ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਜ਼ਿਲ੍ਹਾ ਮੋਗਾ ਦੇ ਵਿੱਚ ਜੀ ਪਹੁੰਚੇ ਹਾਂ ਜੀ ਡਾਕਟਰ ਅਮਨਦੀਪ ਕੌਰ ਅਰੋੜਾ MLA ਸਾਹਿਬ ਦੇ ਦਫ਼ਤਰ ਦੇ ਵਿੱਚ ਜੀ, ਖਸਖਸ ਦੀ ਖੇਤੀ ਦੇ ਸਬੰਧ ਦੇ ਵਿੱਚ ਮੰਗ ਪੱਤਰ ਦੇਣ ਜੀ। ਸਾਡੇ ਜ਼ਿਲ੍ਹਾ ਪ੍ਰਧਾਨ ਪਰਮਜੀਤ ਸਿੰਘ ਪੰਮਾ ਗਿੱਲ ਬਾਈ ਸਾਡਾ, ਸਾਡੇ ਪੰਜਾਬ ਪ੍ਰਧਾਨ ਹਰਭੇਜ ਸਿੰਘ ਸੇਖੋਂ ਸਾਹਿਬ ਜੀ। ਬਾਕੀ ਆਪਾਂ ਪ੍ਰਧਾਨ ਸਾਹਿਬ ਤੋਂ ਗੱਲਬਾਤ ਜਾਣਦੇ ਹਾਂ ਜੀ ਵੀ ਕਿਸ ਸਬੰਧ 'ਚ ਅੱਜ ਆਪਾਂ ਇੱਥੇ ਪਹੁੰਚੇ ਹਾਂ ਜੀ, ਕੀ ਗੱਲਬਾਤ ਹੈ ਜੀ। ਤੇ ਬਾਕੀ ਆਜੋ, ਤੁਹਾਨੂੰ ਦਿਖਾ ਦਈਏ, ਮੰਗ ਪੱਤਰ ਦੇ ਵੀ ਦਰਸ਼ਨ ਕਰਾ ਦਈਏ ਜੀ। ਉੱਤਮ ਕਿਸਾਨ ਵੈਲਫੇਅਰ ਯੂਨੀਅਨ ਪੰਜਾਬ, ਡਾਕਟਰ ਅਮਨਦੀਪ ਕੌਰ ਅਰੋੜਾ ਨੂੰ ਅਸੀਂ ਮੰਗ ਪੱਤਰ ਦੇਣਾ ਸੀ। ਨਾਲ ਸਾਡੇ ਸਰਪੰਚ ਸਾਹਿਬ ਜਗਰਾਜ ਸਿੰਘ, ਸਾਰੇ ਵੀਰ ਨਾਲ ਆ ਕੰਡਿਆਲ ਪਿੰਡ ਤੋਂ ਜੀ। ਬਾਕੀ ਆਪਾਂ ਗੱਲਬਾਤ ਕਰਦੇ ਹਾਂ ਵੀਰ ਨਾਲ, ਪਰਮਜੀਤ ਸਿੰਘ ਜੀ ਨਾਲ ਵੀ।